ਇੱਕੀ ਸਾਲ ਦੀ ਉਮਰ 'ਚ ਧੀ ਨੂੰ ਮਿਲਣਗੇ ਇਕਹੱਤਰ ਲੱਖ ਰੁਪਏ। ਹਰ ਪਿਤਾ ਨੂੰ ਲੈਣਾ ਚਾਹੀਦਾ ਇਸ ਸਰਕਾਰੀ ਸਕੀਮ ਦਾ ਲਾਭ। ਬਸ ਕਰਨਾ ਆ ਨਿੱਕਾ ਜਿਹਾ ਕੰਮ ਤਾਂ ਮਿਲੇਗਾ ਲਾਭ। ਕਹਿੰਦੇ ਨੇ ਧੀਆਂ ਜਦੋਂ ਜੰਮਦੀਆਂ ਨੇ ਆਪਣੀ ਕਿਸਮਤ ਨਾਲ ਲੈ ਕੇ ਆਉਂਦੀਆਂ ਨੇ, ਤਾਂ ਕੁਝ ਲੋਕ ਇਹ ਵੀ ਕਹਿੰਦੇ ਨੇ ਧੀਆਂ ਤੇ ਗਰੀਬੀ ਇੱਕੋ ਘਰ ਨਹੀਂ ਆਉਣੀ ਚਾਹੀਦੀ, ਕਿਉਂਕਿ ਇੱਕ ਪਿਤਾ ਦੀ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਉਹਨਾਂ ਧੀਆਂ ਨੂੰ ਪਾਲਣ ਦੇ ਲਈ, ਪੜ੍ਹਾਉਣ ਦੇ ਲਈ, ਵਿਆਹ ਦੇ ਲਈ। ਤਾਂ ਹੁਣ ਉਹਨਾਂ ਉਹ ਜੋ ਪਿਤਾ ਨੇ, ਉਹ ਜੋ ਧੀਆਂ ਨੇ, ਉਹਨਾਂ ਦੇ ਲਈ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ, ਕਿਉਂਕਿ ਹੁਣ ਇੱਕ ਸਰਕਾਰੀ ਸਕੀਮ ਅਜਿਹੀ ਆ ਗਈ ਹੈ ਜਿਸ ਦੇ ਨਾਲ ਜਦੋਂ ਤੁਹਾਡੀ ਧੀ ਇੱਕੀ ਇੱਕੀ ਸਾਲਾਂ ਦੀ ਹੋਏਗੀ, ਇੱਕੀਵੇਂ ਸਾਲ 'ਚ ਜਦੋਂ ਹੋਏਗੀ, ਤਾਂ ਤੁਹਾਡੀ ਧੀ ਨੂੰ ਇਕਹੱਤਰ ਲੱਖ ਰੁਪਏ ਮਿਲਣਗੇ। ਬਸ ਪਿਤਾ ਦੇ ਵੱਲੋਂ ਇੱਕ ਕੰਮ ਕਰਨਾ, ਜਦੋਂ ਤੁਹਾਡੀ ਧੀ ਦਸ ਸਾਲ ਦੀ ਹੈ ਜਾਂ ਦਸ ਸਾਲ ਤੋਂ ਛੋਟੀ ਹੈ, ਤਾਂ ਪਿਤਾ ਇੱਕ ਅਜਿਹਾ ਕੰਮ ਕਰ ਸਕਦਾ ਜਿਸ ਦੇ ਨਾਲ ਕੁੜੀ ਦਾ ਜੋ ਫਿਊਚਰ ਹੈ ਉਹ ਬਿਲਕੁਲ ਸਿਕਿਉਰ ਹੋ ਜਾਏਗਾ। ਤੁਹਾਨੂੰ ਕੁੜੀ ਦੇ ਅੱਗੇ ਦੀ ਚਿੰਤਾ ਨਹੀਂ ਹੋਏਗੀ, ਵਿਆਹ ਦੀ ਚਿੰਤਾ ਨਹੀਂ ਹੋਏਗੀ, ਤਾਂ ਇੱਕ ਚੰਗਾ ਭਵਿੱਖ ਤੁਹਾਡੀ ਧੀ ਦਾ ਬਣ ਸਕਦਾ। ਇਹ ਸਰਕਾਰੀ ਸਕੀਮ ਹੈ, ਭਾਰਤ ਸਰਕਾਰ ਨੇ ਸ਼ੁਰੂ ਕੀਤੀ ਹੈ, ਤੇ ਇਹ ਜੋ ਵੀਡੀਓ ਹੈ ਹਰ ਉਸ ਪਿਤਾ ਦੇ ਲਈ ਦੇਖਣੀ ਜ਼ਰੂਰੀ ਹੈ ਜਿਸ ਦੇ ਘਰ ਦੇ ਵਿੱਚ ਧੀਆਂ ਨੇ। ਸੋ ਜਾਣਦੇ ਹਾਂ ਉਹ ਕਿਹੜੀ ਸਕੀਮ ਹੈ, ਕਿਵੇਂ ਤੁਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ, ਕਿਵੇਂ ਇਕਹੱਤਰ ਲੱਖ ਤੁਹਾਡੀ ਇੱਕੀ ਸਾਲ ਦੀ ਧੀ ਨੂੰ ਮਿਲਣਗੇ। ਜੇਕਰ ਤੁਹਾਡੇ ਘਰ ਵੀ ਬੇਟੀ ਹੈ ਅਤੇ ਤੁਸੀਂ ਉਸ ਦੇ ਭਵਿੱਖ ਨੂੰ ਲੈ ਕੇ ਚਿੰਤਤ ਹੋ ਤਾਂ ਹੁਣ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਸਰਕਾਰ ਨੇ ਤੁਹਾਡੀ ਬੇਟੀ ਦੇ ਸੁਰੱਖਿਅਤ ਭਵਿੱਖ ਦੇ ਲਈ ਇੱਕ ਅਜਿਹੀ ਸਕੀਮ ਲਿਆਂਦੀ ਹੈ ਜਿਸ ਦੇ ਤਹਿਤ ਤੁਹਾਨੂੰ ਭਵਿੱਖ ਲਈ ਕਿਸੇ ਵੀ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਪਵੇਗੀ। ਦਰਅਸਲ ਸੁਕੰਨਿਆ ਸਮਰਿੱਧੀ ਯੋਜਨਾ ਭਾਰਤ ਸਰਕਾਰ ਵੱਲੋਂ ਧੀਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਲਈ ਸ਼ੁਰੂ ਕੀਤੀ ਗਈ ਇੱਕ ਬਚਤ ਯੋਜਨਾ ਹੈ। ਇਸ ਸਕੀਮ ਦਾ ਉਦੇਸ਼ ਧੀਆਂ ਦੀ ਪੜ੍ਹਾਈ ਅਤੇ ਵਿਆਹ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਹੈ। ਦੇਸ਼ ਦਾ ਨਾਗਰਿਕ ਆਪਣੀ ਦਸ ਸਾਲ ਜਾਂ ਇਸ ਤੋਂ ਘੱਟ ਉਮਰ ਦੀ ਧੀ ਦੇ ਲਈ ਇਸ ਯੋਜਨਾ ਦੇ ਵਿੱਚ ਨਿਵੇਸ਼ ਕਰ ਸਕਦਾ ਹੈ। ਸੁਕੰਨਿਆ ਸਮਰਿੱਧੀ ਯੋਜਨਾ ਦੇ ਤਹਿਤ ਕੋਈ ਵੀ ਵਿਅਕਤੀ ਘੱਟੋ ਘੱਟ ਢਾਈ ਸੌ ਰੁਪਏ ਸਾਲਾਨਾ ਜਮ੍ਹਾਂ ਕਰਵਾ ਸਕਦਾ ਹੈ, ਵੱਧ ਤੋਂ ਵੱਧ ਡੇਢ ਲੱਖ ਰੁਪਏ ਸਾਲਾਨਾ ਜਮ੍ਹਾਂ ਕਰ ਸਕਦਾ ਹੈ। ਇਸ ਸਕੀਮ ਦੇ ਤਹਿਤ ਸਿਰਫ ਬੱਚਿਆਂ ਦੇ ਨਾਂ ਤੇ ਹੀ ਖਾਤਾ ਖੋਲ੍ਹਿਆ ਜਾ ਸਕਦਾ ਹੈ। ਖਾਤਾ ਖੋਲ੍ਹਣ ਸਮੇਂ ਬੱਚੀ ਦੀ ਉਮਰ ਦਸ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਖਾਤਾ ਇੱਕ ਪਰਿਵਾਰ ਦੀਆਂ ਦੋ ਲੜਕੀਆਂ ਦੇ ਨਾਂ ਤੇ ਹੀ ਖੋਲ੍ਹਿਆ ਜਾ ਸਕਦਾ ਹੈ। ਤੀਜੇ ਖਾਤੇ ਦੀ ਇਜਾਜ਼ਤ ਸਿਰਫ ਜੁੜਵਾ ਜਾਂ ਤਿੰਨ ਬੱਚਿਆਂ ਦੇ ਮਾਮਲੇ ਦੇ ਵਿੱਚ ਹੀ ਹੈ। ਖਾਤਾ ਖੋਲ੍ਹਣ ਦੀ ਪ੍ਰਕਿਰਿਆ ਕੀ ਹੈ? ਖਾਤਾ ਕਿਸੇ ਵੀ ਅਧਿਕਾਰਤ ਬੈਂਕ ਜਾਂ ਡਾਕ ਘਰ ਦੇ ਵਿੱਚ ਖੋਲ੍ਹਿਆ ਜਾ ਸਕਦਾ ਹੈ। ਖਾਤਾ ਖੋਲ੍ਹਣ ਦੇ ਲਈ ਬੱਚੀ ਦਾ ਜਨਮ ਸਰਟੀਫਿਕੇਟ, ਮਾਤਾ-ਪਿਤਾ ਜਾਂ ਸਰਪ੍ਰਸਤ ਦਾ ਪਛਾਣ ਪੱਤਰ ਅਤੇ ਰਿਹਾਇਸ਼ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਇੱਕ ਖਾਤਾ ਖੋਲ੍ਹਣ ਦੇ ਲਈ ਘੱਟੋ ਘੱਟ ਢਾਈ ਸੌ ਰੁਪਏ ਦੀ ਜਮ੍ਹਾਂ ਰਕਮ ਦੀ ਲੋੜ ਹੁੰਦੀ ਹੈ। ਇੱਕ ਵਿੱਤੀ ਸਾਲ ਦੇ ਵਿੱਚ ਘੱਟੋ ਘੱਟ ਢਾਈ ਸੌ ਰੁਪਏ ਅਤੇ ਵੱਧ ਤੋਂ ਵੱਧ ਡੇਢ ਲੱਖ ਰੁਪਏ ਜਮ੍ਹਾਂ ਕੀਤੇ ਜਾ ਸਕਦੇ ਨੇ।
ਸਰਕਾਰ ਦੁਆਰਾ ਤੈਅ ਕੀਤੀ ਗਈ ਵਿਆਜ ਦਰ ਇਸ ਸਕੀਮ ਤੇ ਲਾਗੂ ਹੁੰਦੀ ਹੈ। ਵਿਆਜ ਦਰ ਨੂੰ ਹਰ ਤਿਮਾਹੀ ਵਿੱਚ ਸੋਧਿਆ ਜਾਂਦਾ ਹੈ। ਵਰਤਮਾਨ ਦੇ ਵਿੱਚ ਵਿਆਜ ਦਰ ਲਗਭਗ ਸੱਤ ਪੁਆਇੰਟ ਛੇ ਪਰਸੈਂਟ ਹੈ। ਜਦੋਂ ਲੜਕੀ ਇੱਕੀ ਸਾਲ ਦੀ ਉਮਰ ਪੂਰੀ ਕਰ ਲੈਂਦੀ ਹੈ ਤਾਂ ਖਾਤਾ ਪਰਿਪੱਕ ਹੁੰਦਾ ਹੈ। ਹਾਲਾਂਕਿ ਬੱਚੀ ਦੇ ਅਠਾਰਾਂ ਸਾਲ ਦੀ ਉਮਰ ਪੂਰੀ ਹੋਣ ਜਾਂ ਦਸਵੀਂ ਜਮਾਤ ਤੋਂ ਬਾਅਦ ਸਿੱਖਿਆ ਲਈ ਕੁਝ ਰਕਮ ਕਢਵਾਈ ਜਾ ਸਕਦੀ ਹੈ। ਇਸ ਸਕੀਮ ਦੇ ਵਿੱਚ ਜਮ੍ਹਾਂ ਕੀਤੀ ਗਈ ਰਕਮ ਅਤੇ ਕਮਾਇਆ ਵਿਆਜ ਧਾਰਾ ਅੱਸੀ ਸੀ ਦੇ ਤਹਿਤ ਆਮਦਨ ਕਰ ਛੋਟ ਲਈ ਯੋਗ ਹੈ। ਪਰਿਪੱਕਤਾ ਦੀ ਰਕਮ ਅਤੇ ਵਿਆਜ ਵੀ ਟੈਕਸ ਮੁਕਤ ਹੁੰਦੇ ਨੇ। ਖਾਤਾ ਖੋਲ੍ਹਣ ਤੋਂ ਪੰਦਰਾਂ ਸਾਲਾਂ ਲਈ ਨਿਯਮਿਤ ਜਮ੍ਹਾਂ ਕੀਤੀ ਜਾ ਸਕਦੀ ਹੈ। ਜੋ ਰਕਮ ਹੈ ਪੰਦਰਾਂ ਸਾਲਾਂ ਤੱਕ ਜਮ੍ਹਾਂ ਕੀਤੀ ਜਾ ਸਕਦੀ ਹੈ। ਧੀਆਂ ਦੇ ਉਜਵਲ ਭਵਿੱਖ ਦੇ ਲਈ ਸੁਰੱਖਿਅਤ ਬਚਤ ਯੋਜਨਾ ਹੈ ਇਹ। ਉੱਚ ਵਿਆਜ ਦਰਾਂ ਤੇ ਟੈਕਸ ਲਾਭ ਮਿਲਦਾ ਹੈ। ਪੜ੍ਹਾਈ ਅਤੇ ਵਿਆਹ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਇਹ ਮਦਦਗਾਰ ਹੁੰਦੀ ਹੈ ਯੋਜਨਾ। ਇਹ ਸਕੀਮ ਧੀਆਂ ਦੇ ਲਈ ਵਿੱਤੀ ਸੁਰੱਖਿਆ ਦਾ ਇੱਕ ਸਾਧਨ ਹੈ, ਜਿਸ ਦੇ ਵਿੱਚ ਮਾਪੇ ਜਾਂ ਸਰਪ੍ਰਸਤ ਛੋਟੀਆਂ ਰਕਮਾਂ ਤੋਂ ਵੱਡੀ ਬਚਤ ਕਰ ਸਕਦੇ ਨੇ। ਜੇਕਰ ਤੁਸੀਂ ਹਰ ਸਾਲ ਡੇਢ ਲੱਖ ਰੁਪਏ ਦੀ ਨਿਵੇਸ਼ ਸੀਮਾ ਦਾ ਪੂਰਾ ਲਾਭ ਲੈਂਦੇ ਹੋ ਤਾਂ ਪੰਦਰਾਂ ਸਾਲਾਂ ਦੇ ਵਿੱਚ ਕੁੱਲ ਜਮ੍ਹਾਂ ਰਕਮ ਬਾਈ ਪੁਆਇੰਟ ਪੰਜ ਲੱਖ ਰੁਪਏ ਹੋਏਗੀ। ਇਸ ਤੋਂ ਬਾਅਦ ਅਗਲੇ ਛੇ ਸਾਲਾਂ ਤੱਕ ਯਾਨੀ ਇੱਕੀ ਸਾਲਾਂ ਦੀ ਮਿਆਦ ਦੇ ਅੰਤ ਤੱਕ ਇਸ ਤੇ ਵਿਆਜ ਇਕੱਠਾ ਹੁੰਦਾ ਰਹੇਗਾ। ਅਜਿਹੇ ਨਿਵੇਸ਼ਾਂ ਤੇ ਮਿਸ਼ਰਤ ਹੋਣ ਦੇ ਨਾਲ ਸੱਤ ਪੁਆਇੰਟ ਛੇ ਪਰਸੈਂਟ ਸਾਲਾਨਾ ਵਿਆਜ ਦਰ ਤੇ ਤੁਹਾਡੀ ਕੁੱਲ ਰਕਮ ਇੱਕੀ ਸਾਲਾਂ ਦੇ ਅੰਤ ਤੇ ਲਗਭਗ ਸੱਤਰ ਤੋਂ ਇਕਹੱਤਰ ਲੱਖ ਰੁਪਏ ਤੱਕ ਪਹੁੰਚ ਸਕਦੀ ਹੈ। ਯਾਨੀ ਜੇਕਰ ਤੁਸੀਂ ਇਸ ਸਕੀਮ ਦੇ ਵਿੱਚ ਇਨਵੈਸਟ ਕਰਦੇ ਹੋ ਤਾਂ ਤੁਹਾਡੀ ਧੀ ਦਾ ਭਵਿੱਖ ਬਿਲਕੁਲ ਸੁਰੱਖਿਅਤ ਹੋ ਜਾਏਗਾ ਤੇ ਇੱਕੀ ਸਾਲ ਦੀ ਉਮਰ ਤੇ ਤੁਹਾਡੀ ਧੀ ਨੂੰ ਇਕਹੱਤਰ ਲੱਖ ਰੁਪਏ ਮਿਲਣਗੇ।